ਆ ਲਓ ਆ ਜਾ, ਆ ਹੀ ਲੈ ਲਿਆ, ਆ ਵਧੀਆ ਪਈ ਆ।
ਓਏ ਆ ਵੀ ਠੀਕ ਹਾਂ ਆ।
ਹੈਂ?
ਹਾਂਜੀ ਭਾਜੀ, ਕੀ ਚਾਹੀਦਾ?
ਓ ਯਾਰ ਭਰਾਵਾ, ਚਾਹੀਦੇ ਨੂੰ ਕਿ- ਬੋਲਦਾ ਕਿਵੇਂ ਤੂੰ ਪਹਿਲਾਂ? ਆਹ ਕਿਵੇਂ ਲਾਏ?
ਚਣਕੇ ਲਾਇਆ ਭਾਜੀ।
ਓ ਯਾਰ, ਚਣਕੇ ਤਾਂ ਮੈਨੂੰ ਵੀ ਦੱਸਦੇ ਪਏ ਆ, ਮੈਂ ਕਿਹੜਾ ਨਾ ਵੀ ਢੇਰ ਲਾਇਆ ਤੇਰਾ ਇੱਥੇ।
ਆਹੋ ਲਓ, ਦੱਸੋ ਭਾਜੀ, ਤੁਹਾਨੂੰ ਚਾਹੀਦਾ ਕੀ ਆ?
ਫਰੂਟ ਚਾਹੀਦੇ ਆ ਯਾਰ।
ਤੇ ਮੈਂ ਵੀ ਫਰੂਟ ਹੀ ਵੇਚਦਾ, ਮੈਂ ਕੀ ਵੇਚਦਾ ਭਾਜੀ?
ਕਿਵੇਂ ਫਰੈਸ਼ ਆ ਇਹ?
ਤੇ ਫਰੈਸ਼ ਹੀ ਆ, ਚਾਰ ਵਜੇ ਦਾ ਲਿਆਂਦਾ ਸੁਬਾਹ ਦਾ ਉੱਠ ਕੇ ਦਾ।
ਇਹਦਾ ਹੈਗਾ ਵਿਆਹ ਮੁੰਡੇ ਦਾ, ਤੇ ਆਪਾਂ ਨੂੰ ਫਰੂਟ ਚਾਹੀਦਾ ਪੂਰਾ।
ਅੱਛਾ ਭਾਜੀ। ਹਾਂਜੀ ਭਾਜੀ, ਵੈਸੇ ਕਿੰਨਾ ਕੁ ਫਰੂਟ ਚਾਹੀਦਾ ਭਾਜੀ ਆਪਾਂ ਨੂੰ?
ਫਰੂਟ ਆਪਾਂ ਨੂੰ ਚਾਹੀਦਾ ਵਾ ਪੂਰਾ, ਕਰ ਦੋਗੇ ਫਰੂਟ?
ਨਹੀਂ, ਹੋ ਜਾਊਗਾ ਭਾਜੀ, ਉਹ ਵੀ ਦੁਕਾਨ ਆਪਣੀ ਆ, ਉਹ ਵੀ ਦੁਕਾਨ ਭਾਜੀ ਆਪਣੀ ਆ। ਦੱਸੋ, ਦੁਕਾਨਾਂ ਆਪਣੀਆਂ ਹੀ ਸਾਰੀਆਂ।
ਅੱਛਾ, ਆਪਣੀਆਂ ਹੀ ਹੈ। ਆਪਾਂ ਨੂੰ ਆਪਾਂ ਨੂੰ ਸਾਰਾ ਯਾਰ ਵਧੀਆ ਚਾਹੀਦਾ, ਕਿਉਂਕਿ ਆਪਣੇ ਮਹਿਮਾਨ ਜਿਹੜੇ ਆਉਣੇ ਚੰਗੇ ਆਉਣੇ ਵਧੀਆ।
ਅੱਠ ਕਿਲੋ ਚਾਹੀਦਾ, ਦਸ ਕਿਲੋ ਚਾਹੀਦਾ, ਵੀਹ ਕਿਲੋ ਚ ਦੱਸੋ ਭਾਜੀ, ਹੁਕਮ ਕਰੋ। ਠੀਕ ਆ ਭਾਜੀ।
ਕਿਵੇਂ ਕਿਲੋ ਆ?
ਇਹ ਭਾਜੀ ਸੱਠ ਰੁਪਏ ਕਿਲੋ ਆ।
ਅੱਛਾ, ਤੇ ਆਹ?
ਇਹ ਹੈਗਾ ਵਾ ਚਾਰ ਸੌ ਰੁਪਏ ਕਿਲੋ।
ਹਾਂ, ਠੀਕ ਆ।
ਭਾਜੀ, ਤੁਸੀਂ ਕੋਈ ਲੈਣਾ ਵੀ ਹੈ ਕਿ ਤੁਸੀਂ ਇਕੱਲਾ ਸਮਾਨ ਹੀ ਚੱਕ ਚੱਕ ਰੱਖਣਾ, ਮੈਨੂੰ ਇਹ ਦੱਸੋ ਪਹਿਲਾਂ।
ਉਹ ਨਹੀਂ, ਲੈਣੇ ਆ ਯਾਰ, ਲੈਣੇ ਆ, ਤੈਨੂੰ ਕਹੀ ਤਾਂ ਜਾਂਦੇ ਆ, ਲੈਣੇ ਆ।
ਤੇ ਲਓ ਫਿਰ, ਦੱਸੋ ਭਾਜੀ, ਤੁਸੀਂ ਆਰਡਰ ਦਿਓ ਭਾਜੀ, ਅਸੀਂ ਤੁਹਾਨੂੰ ਨਾਲ ਕਰਾ ਦੇਣਾ।
ਰੋਜ਼ ਜਾ ਦੇਖ ਲੈਣ ਦੇ ਪਹਿਲਾਂ। ਆਹ ਕੀ ਹੈ ਯਾਰ?
ਇਹ ਤਾਂ ਭਾਜੀ ਅੱਛਾ ਉਹ ਭਾਜੀ ਸ਼ਕਰਕੰਦੀ ਰੱਖਦੇ ਆ।
ਚਲ ਐਂ ਕਰ ਫਿਰ, ਕਿਲੋ ਸਿਓ ਕਰ ਦੇ ਤੇ ਅੱਧੀ ਦਰਜਨ ਕੇਲੇ ਕਰ ਦੇ।
ਆਰਡਰ ਤੁਸੀਂ ਐ ਦਿੱਤਾ ਕਿ ਸਾਡੇ ਵਿਆਹ ਧਰਿਆ ਵਾ ਤੇ ਵਿਆਹ ਧਰਿਆ ਤੇ ਕਿਲੋ ਕਿਲੋ ਸਮਾਨ ਤੁਹਾਨੂੰ ਚਾਹੀਦਾ, ਦੱਸੋ।
ਉਹ ਨਹੀਂ, ਵਿਆਹ ਤਾਂ ਵਿਆਹ ਤਾਂ ਧਰਿਆ ਨਾ ਮੁੰਡੇ ਦਾ, ਪਰ ਬਾਕੀ ਸਮਾਨ ਅਸੀਂ ਲੈ ਜਾਂਦਾ ਨਾ ਸਾਰਾ।
ਹਾਂਜੀ ਹਾਂਜੀ। ਅੱਛਾ, ਤੇ ਆਹ ਦੋ ਦੋ ਕਿਲੋ ਸਮਾਨ ਘਟ ਗਿਆ ਸੀ, ਇਹ ਵੀ ਹੁਣ ਉੱਥੋਂ ਹੀ ਲਿਆਉਂਦੇ ਜਿੱਥੋਂ ਅੱਗੇ ਲਿਆ ਸੀ।
ਲੈ ਤਾਂ ਆਉਣਾ ਸੀ, ਪਰ ਸਾਡੇ ਘਰੇ ਮੜੀ ਆ, ਬਾਬੇ ਦੀ ਜਗ੍ਹਾ ਨਾ ਬਣੀ, ਉਹ ਫਿਰ ਘਰ ਦੇ ਵਹਿਮ ਕਰਦੇ ਆ ਵੀ ਫਰੈਸ਼ ਆ ਫਰੂਟ ਚਾਹੀਦਾ ਜਾਂ ਸਾਨੂੰ ਫਰੈਸ਼।
ਹਾਂਜੀ। ਅੱਛਾ, ਠੀਕ ਆ। ਨਹੀਂ ਨਹੀਂ, ਫਿਰ ਇਹ ਫਰੈਸ਼ ਨਹੀਂ ਜੀ, ਇਹ ਤੁਸੀਂ ਫਿਰ ਹੋਰ ਕਿਤੋਂ ਵੇਖੋ, ਇਹ ਫਰੈਸ਼ ਨਹੀਂ, ਇਹ ਤਾਂ ਡੁਪਲੀਕੇਟ ਹੈ। ਪਰਸੋਂ ਚੌਥੇ ਦਾ ਪਿਆ ਸੀ, ਤੁਸੀਂ ਹੋਰ ਕਿਤੇ ਵੇਖੋ ਜੀ ਜਾ ਕੇ। ਧੰਨਵਾਦ ਤੁਹਾਡਾ। ਇਹੋ ਜਿਹੇ ਬੰਦੇ ਆ ਗਏ ਮੇਰੇ ਕੋਲੇ। ਵਾਹ ਵਾਹ ਤੇਰਾ, ਤੁਸੀਂ ਇੱਥੇ ਜਾਓ।